ਚੱਲ ਆਰਾਮ ਨਾਲ ਇੱਥੋਂ ਨਿਕਲ ਜਾਂਦੀ ਹੁੰਦੀ ਹੈ।
ਨਹੀਂ, ਉਹ ਐਡੀ ਵੱਡੀ ਟੈਂਕੀ ਖੜੀ, ਉਹਦੇ ਵਿੱਚੋਂ ਭਰ ਲਓ।
ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਉਹ
ਹਥਿਆਰ ਸਾਰੇ ਐ, ਇਹੀ ਜੀ ਗੱਲ ਨਹੀਂ ਹਨਾ।
ਹੂੰ ਹੂੰ
ਇਹਨੂੰ ਵੀ ਰੰਗ ਕਰੀਏ ਯਾਰ ਹਨਾ,
ਜਿਹੜੇ ਜਿਹੜੇ ਰੰਗ ਕਰਨੇ ਵਾਲੀ ਚੀਜ਼ ਆ ਉਹਨੂੰ ਕਰ ਪਹਿਲਾਂ, ਉਹ ਟੈਂਕੀ ਨੂੰ ਕਰ।
ਟੈਂਕੀ ਰਹਿ ਗਈ ਯਾਰ ਫੇਰ। ਚੱਲ ਕੋਈ ਗੱਲ ਨਹੀਂ। ਤੇ ਲਓ ਜੀ, ਡੀਜ਼ਲ ਆ ਗਿਆ ਕੱਲ ਰਾਤ। ਆ ਜਾਓ ਯਾਰ। ਦੋ ਚਾਰ ਛੇ ਅੱਠ ਦਸ ਬਾਰਾਂ, ਪਰਚੀ ਆ ਗਈ ਹੈ ਜੀ ਇਹਦੀ।
ਨਾ, ਬਾਰਾਂ ਢੋਲ ਨਹੀਂ ਤਾਂ ਪਰਚੀ ਨਹੀਂ ਦੇ ਗਿਆ, ਬਾਰਾਂ ਢੋਲ ਤਰ ਗਿਆ ਤਾਂ।
ਪਰਚੀ ਕੱਲ ਦੇਖੀ ਨਹੀਂ ਗਿਆ ਅੰਕਲ? ਪਰਚੀ ਆਉਣੀ ਹੈ ਇਹਦੀ, ਪਰਚੀ ਆਉਣੀ ਹੈ। ਚਲੋ ਬਾਕੀ ਜਾਣਾ ਜੀ ਹੁਣ ਬਾਰਾਂ ਤਰੀਕ ਨੂੰ। ਬਾਰਾਂ ਤਰੀਕ ਦੀ ਹੋ ਰਹੀ ਹੈ ਤਿਆਰੀ। ਤਿਆਰੀ ਦਾ ਕੰਮ ਆਏ ਆ ਵੀ ਹੁਣ ਮਸ਼ੀਨ ਆਉਣੀ ਹੈ। ਮਸ਼ੀਨ ਕਿਹੜੀ ਆਉਣੀ ਹੈ ਅੱਜ?
ਦਸ਼ਮੇਸ਼।
ਦਸ਼ਮੇਸ਼ ਭਾਗ ਸਿਓ, ਕਿਹੜੀ ਆਉਣੀ ਹੈ? ਤੇਰੇ ਵਾਲੀ ਵੀ ਚੱਲੀ।
ਉਹ ਨਹੀਂ ਯਾਰ,
ਓਏ, ਉਹ ਗੱਲ ਸੁਣ, ਮਸ਼ੀਨ ਮਸ਼ੀਨ ਹੈ।
ਯਾਰ ਉਹ ਮਸ਼ੀਨ ਨਾ ਵੇਚੀ,
ਮਸ਼ੀਨ
ਨਹੀਂ
ਯਾਰ ਉਹ ਮਸ਼ੀਨ
ਦੀ
ਨਹੀਂ, ਉਹ ਨਹੀਂ ਵੇਚਣੀ।
ਨਾ ਵੇਚੀ। ਮੈਂ ਮੇਰੀ ਗੱਲ ਸੁਣ ਲੈ ਇੱਕ, ਮੇਰੀ ਗੱਲ ਸੁਣ ਲੈ।
ਉਹ ਯਾਰ ਆਏ ਨਹੀਂ ਗੱਲ ਕਹਿੰਦੇ, ਅੱਜ ਅੱਜ ਤਾਂ ਊਂ ਗੱਲ ਕਰਦੇ ਆ।
ਹੱਸਦਾ ਤਾਂ ਹੱਸਦਾ ਤਾਂ ਹੱਸਦਾ, ਮੈਂ ਮਜ਼ਾਕ।
ਹੱਸਦਾ ਤਾਂ ਨਾ। ਹਾਂ, ਜਿੱਥੇ ਤੱਕ ਬਾਈ ਗੱਲ ਸੁਣਦੇ ਆ ਬਾਈ, ਜੇ ਕਹੂਗਾ ਵੀ ਉਹ ਮਸ਼ੀਨ ਨਾ ਸਾਡੇ ਵਾਲੀ ਦੇਖਣ ਆਇਓ।
ਉਹ ਨਹੀਂ,
ਨਹੀਂ ਨਹੀਂ, ਉਹ ਨਹੀਂ ਵੇਚਣੀ।
ਤੂੰ ਇੰਨਾ ਗੁੱਸਾ ਕਾਤੇ ਕਰਦਾ ਆ?
ਉਹ ਵੇਚ ਕੇ ਪਰ ਫਾਇਦਾ ਕਿਆ ਹੈ?
ਮੁੱਛ ਥੱਲੇ, ਮੁੱਛ ਥੱਲੇ ਸਹੀ ਕਰ ਪਹਿਲਾਂ।
ਮੁੱਛਾਂ ਤਾਂ ਐ ਉੱਪਰ ਨੂੰ ਲਾਉਣੀ ਆ, ਹੁਣ ਮਸ਼ੀਨ ਆਉਣੇ ਵਾਲੀ ਆ ਹੁਣ ਮੁੱਛਾਂ।
ਉਹ ਮੁੱਛ ਥੱਲੇ ਆਈ, ਇਹਨੂੰ ਸਹੀ ਤਾਂ ਕਰ ਲੈ, ਤਾਂ ਹੀ ਤਾਂ ਫਿਰ ਪਤਾ ਲੱਗੂਗਾ ਵੀ ਕਿਹਦੀ ਮਸ਼ੀਨ ਹੈ। ਬਿਠਾ ਦਾਂਗੇ ਤੈਨੂੰ ਕਿਤੇ ਟੂਲ ਟੈਂਕ ਟੁੰਕ ਦੇ ਵਿੱਚ ਬਿਠਾ ਦਾਂਗੇ ਟੈਂਕ ਟੁੰਕ 'ਚ।
ਮਸ਼ੀਨ ਤਾਂ ਲੋਹੇ ਦੀ ਆ, ਲੋਹੇ ਦੀ।
ਉਦਣ ਤਾਂ ਮੈਨੂੰ ਐ ਲੱਗਦਾ ਵੀ ਪੁੱਗਣੇ ਵਾਲਾ ਕੰਮ ਹੋਊਗਾ।
ਮੈਂ ਤੈਨੂੰ ਦੱਸ ਦਿੰਦਾ, ਨਾ ਨਾ, ਮੈਂ ਨਹੀਂ ਰਹਿੰਦਾ ਘਰਾਂ।
ਨਹੀਂ, ਭਾਗਾ ਕਹਿੰਦਾ, ਭਾਗਾ ਕਹਿੰਦਾ ਮੈਂ ਰਹਿ ਜਾਊਂਗਾ ਘਰਾਂ।
ਮੇਰੀ ਗੱਲ ਸੁਣ ਲੈ, ਪੁੱਗ ਪਗਈਆ ਨਹੀਂ ਗੱਲ ਹੀ, ਦਵਾੜੀ ਵਾਲਾ ਤੇਰਾ ਮਾਮਾ ਚਲਾ ਕੇ ਲੈ ਕੇ ਆਊਗਾ, ਨਾ ਤੈਂ ਕਿ ਨਾ ਕਿਸੇ ਨਹੀਂ ਚਲਾਉਣੀ ਬਸ।
ਕਰਤੀ ਕਿ ਜਮਾ ਹੀ ਬੁੱਕ ਕਰਤਾ।
ਹਾਂ
ਮੈਨੂੰ ਇੱਥੇ ਫਰੂਟਾਂ ਵਾਲੇ ਕੋਲੋਂ ਤਾਂ ਫੜਾ ਦਿਓ, ਫਰੂਟਾਂ ਵਾਲੇ ਕੋਲੋਂ ਫੜਾ ਦਿਓ, ਅੱਡੇ ਪਰ ਤੇ ਫੜਾ ਦਿਓ, ਮੈਂ ਉਹ ਨਹੀਂ ਉਹ ਮੈਂ ਕੁਲਚੇ ਨਹੀਂ ਖਾਣੇ।
ਹੈ, ਉਹ ਤੈਨੂੰ ਖਿਲਾ ਦੂੰਗੇ ਕੁਲਚੇ, ਤੂੰ ਰਹਿਣ ਦੀ। ਤੂੰ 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 ਆਪਣਾ ਨਾ, ਮੈਂ ਤੈਨੂੰ ਮੈਂ ਕੁਲਚੇ ਦਾ ਠੰਡਾ ਪਿਲਾ ਦੂੰਗੇ, ਤੂੰ ਆਪਣਾ ਗੱਡੀ 'ਚ ਹੀ ਆ ਠੀਕ ਹੈ। ਨਹੀਂ ਵੀ
ਮੇਰੀ ਗੱਲ ਸੁਣ,
ਹੋਰ ਕਿਆ।
ਇੰਨਾ ਕਰ ਸਕਦੇ ਅਸੀਂ।
ਮੇਰੀ ਗੱਲ ਸੁਣ, ਮੈਨੂੰ ਇੱਥੇ ਫਰੂਟਾਂ ਵਾਲੇ ਕੋਲੋਂ ਮਸ਼ੀਨ ਦੇ ਦਿਓ, ਮੈਂ ਇੱਥੋਂ ਪਿੰਡ ਤੱਕ ਲੈ ਕੇ ਆਉਣੀ।
ਅੱਛਾ
ਹਾਂ, ਮੈਨੂੰ ਪਿੰਡ ਤੱਕ,
ਚੱਲ ਦੇ ਦੇ ਇੱਕ ਦਿਨ ਧਾਰੀ।
ਚੱਲ
ਮੈਨੂੰ ਨਾ ਤਾਂ ਸੀਜ਼ਨ ਚ ਮਿਲਣੀ ਹੈ।
ਹਾਂ
ਉਹ ਤੁਸੀਂ ਨੇ ਕਮਾਂਡ ਖੋਲੀ, ਮੈਂ ਉਹੀ ਡਿਸਕਾਊਂਟ ਦਵਾਉਂਦਾ ਮਰ ਗਿਆ ਤੁਹਾਨੂੰ, ਚਲਾਉਣ ਨੂੰ ਤਾਂ ਦੇਣੀ ਹੈ ਨਹੀਂ ਤੁਸੀਂ ਨੇ, ਰੇਟ ਘੱਟ
ਹਾਂ, ਫੇਰ ਤੂੰ ਨਾ ਗੱਲ ਕਰੀ, ਇੱਕ ਵਾਰੀ ਮਸ਼ੀਨ ਘਰ ਘਰ ਆ ਜਾਣ ਤੇ ਫੇਰ ਤੂੰ ਨਾ ਗੱਲ ਕਰੀ।
ਨਾ ਤੂੰ ਕਹ ਪਿੰਡ ਪਰ ਨੂੰ ਗੇੜਾ ਦੇ ਲਈ ਬਾਅਦ ਵਿੱਚ।
ਪਿੰਡ ਪਰ ਦੀ ਕਿਹੜਾ ਦੇਈ ਉਹ ਨਾ ਕੋਈ ਦੇਖੇ ਰਾਤ ਨੂੰ, ਰਾਤ ਨੂੰ, ਹਾਂ
ਪਿੰਡ ਪਰ ਨੂੰ ਗੇੜਾ ਦੇ ਦੂੰਗਾ, ਪਿੰਡ ਪਰ ਨੂੰ ਦੇ ਦੂੰਗਾ। ਭਾਨੇ ਭਾਨੇ ਭਗੌੜੇ ਮੰਗ, ਭਾਨੇ ਭਗੌੜੇ ਮੰਗ ਦੇ ਰੇਸਾਂ ਪਰ ਰੇਸਾਂ।
ਉਹ
ਕਿ ਅੱਜ ਟਰੈਕਟਰ ਦੀ ਆਉਣੀ ਹੈ, ਲਾਂਚਿੰਗ ਕਰੀ ਅੱਜ ਇੱਕ ਮਹਿੰਦਰਾ ਟਰੈਕਟਰ, ਤੇ ਉਹਦੀ ਬਣਾ ਉਹਦੀ ਵੀਡੀਓ ਬਣਾਉਣ ਜਾਣਾ ਤੇ ਤੁਹਾਨੂੰ ਦਿਖਾਉਣੇ ਆ ਬਾਕੀ ਕਿਵੇਂ ਹੈ।
ਰਾਤ ਨੂੰ। ਹੂੰ ਹੂੰ
ਉਹ ਨਵਾਂ ਟਰੈਕਟਰ ਆਇਆ ਚਾਚਾ,
ਉਹ ਉਧਰ ਫਿਰ ਕਿਆ ਖਿਲਾਉਂਗਾ ਜਿੱਧਰ ਮਸ਼ੀਨ ਆਉਣੀ ਹੈ?
ਉਹ ਤੂੰ ਖਾ ਲਈ। ਤੇ ਉਹ ਜਿਹੜਾ ਟਰੈਕਟਰ ਹੈ, ਉਹ ਟਰੈਕਟਰ ਹੈਗਾ ਸੀ ਆਰ ਡੀ I ਉਹਦੇ ਵਿੱਚ। ਤੇ ਮਿਲਵਾ ਤੇ ਚਾਚੇ ਨੂੰ ਵੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੈ,
ਐਨ ਵਧੀਆ।
ਅੱਜ ਫਰਕ ਲੱਗਦਾ ਕੋਈ?
ਫਰਕ ਜਿਵੇਂ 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 ਸਟੈਂਡਰਡ ਟਰੈਕਟਰ ਉਹ ਨਹੀਂ ਕਰ ਦਿੰਦੇ ਆਪਾਂ ਹਨਾ, ਉਹਦੀ ਲੁੱਕ ਲੱਕ ਚੇਂਜ ਕਰਤੀ।
ਇਹ ਵੀਡੀਓ ਜਿਹੜੇ ਬੰਦੇ ਦੇਖਦੇ ਉਹਨੂੰ ਦੇਖਦੇ ਹੀ ਬੰਦਾ ਬੰਦੇ 'ਚ ਫਰਕ ਹੈਗਾ ਕੋਈ ਅੱਜ? ਹਾਂ ਹਾਂ, ਵੀ ਜੈਕ ਜੁੱਕ ਪ੍ਰੈਸ਼ਰ ਸਟੀਅਰਿੰਗ ਕਰ ਦਿੰਦੇ।
ਉਹ ਮੇਰੇ ਚਾਚੇ ਸਾਲਾ ਬਹੁਤ ਬੋਲ ਬਹੁਤ ਬੋਲਦਾ, ਬਹੁਤ ਬੋਲਦਾ, ਹਾਂ
ਅੱਜ ਪ੍ਰੈਸ਼ਰ ਅੱਜ ਪ੍ਰੈਸ਼ਰ ਸਟੀਅਰਿੰਗ ਬਣਿਆ ਵਾ ਇਹ,
ਬਾਹਾਂ ਤੇ ਗੱਲਾਂ ਹੁੰਦੀਆਂ ਨੇ।
ਬਹੁਤ ਬੋਲਦਾ।
ਅੱਜ ਪ੍ਰੈਸ਼ਰ ਸਟੀਅਰਿੰਗ ਬਣਿਆ ਵਾ।
ਤੇ ਬਾਕੀ ਉਹ ਹੁਣ ਚੱਲਿਆ ਜੀ ਮਹਿੰਦਰਾ ਏਜੰਸੀ ਚ ਨੂੰ, ਤੇ ਆਪਾਂ ਟਰੈਕਟਰ ਦੀ ਇੱਕ ਦੀ ਵੀਡੀਓ ਸ਼ੂਟ ਕਰਨੀ ਹੈ ਅੱਜ। ਨਵਾਂ ਟਰੈਕਟਰ ਹੈ ਜੀ ਛੇ ਸੌ ਪਚਵੰਜਾ, ਉਹ ਖੁਰਜਾ ਯਾਰ ਖੜਜਾ, ਛੇ ਸੌ ਪੰਜ ਡੀ I I, ਮੈਨੂੰ ਟਰੈਕਟਰ ਵੀ ਭੁਲਾ ਦਿੰਦੇ।
ਅੱਜ ਅੱਜ ਖੜ ਜਾ। ਹਾਂ
ਉਹ ਸੇਮ ਟੂ ਸੇਮ ਛੇ ਸੌ ਪਚਵੰਜਾ ਵਰਗਾ ਕਲਰ ਹੈ ਜੀ ਉਹਦਾ, ਤੇ ਉਹਦੇ ਆਪਾਂ ਤੁਹਾਡੇ ਨਾਲ ਬਲੌਗ ਹਨਾ ਜਿਹੜਾ ਸਾਂਝਾ ਕਰਦੇ ਆ।
ਹੂੰ
ਉਹ ਟਰੈਕਟਰ ਆਪਣੇ ਖਾਸ ਹਨਾ ਸੱਜਣ ਪ੍ਰੇਮੀ ਨੇ ਲਿਆ ਤੇ ਕੀ ਕੀ ਚੇਂਜ ਹੋ ਕੇ ਆਇਆ ਨਵੇਂ ਟਰੈਕਟਰ ਦੇ ਵਿੱਚ, ਸੋ ਸਾਰਾ ਅੱਜ ਦੇ ਆਪਾਂ ਵੀਡੀਓ ਦੇ ਵਿੱਚ ਲੈਂਦੇ ਆ। ਤੇ ਜ਼ਿਆਦਾ ਗੱਲਾਂ ਬਾਤਾਂ ਨਾ ਕਰੀਏ ਤੇ ਆਪਾਂ ਸਿੱਧਾ ਹੁਣ ਤੁਹਾਨੂੰ ਟਰੈਕਟਰ ਦੇ ਕੋਲ ਜਾ ਕੇ ਮਿਲਾਉਂਦੇ ਆ। ਸੋ ਠੀਕ ਹੈ ਜੀ, ਆਜੋ ਪਹਿਲਾਂ ਟਰੈਕਟਰ ਤੇ ਤੁਸੀਂ ਨਿਗਾਹ ਮਾਰੋ। ਲਓ ਜੀ ਮਿੱਤਰੋ, ਪਹੁੰਚ ਚੁੱਕੇ ਆ ਜੀ ਮਹਿੰਦਰਾ ਏਜੰਸੀ ਫਤਿਹਗੜ੍ਹ ਸਾਹਿਬ ਤੇ ਪਹਿਲਾਂ ਤਾਂ ਟਰੈਕਟਰ ਦੇ ਮਾਰੋ ਦਰਸ਼ਨ। ਇਹ ਟਰੈਕਟਰ ਹੈ ਨਵਾਂ ਛੇ ਸੌ ਪੰਜ D I P S, ਇਹ ਪੰਜਾਹ ਪਾਵਰਾਂ ਦਾ ਟਰੈਕਟਰ ਹੈ। ਤੁਸੀਂ ਰੰਗ ਰੋਗਨ ਤੋਂ ਭੁਲੇਖਾ ਨਾ ਖਾ ਜਿਓ ਵੀ ਇਹ C R D I ਹੋਊਗਾ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀਡੀਓ ਦੇ ਵਿੱਚ ਵੀ C R D tractor ਨਹੀਂ, ਇਹ ਪੰਜਾਹ ਪਾਵਰ 'ਚ ਹੈ। ਜਿਹੜਾ ਰੰਗ ਰੋਗਨ, ਚੱਕਿਆਂ ਦਾ ਰੰਗ, ਸ਼ੋਅ ਦਾ ਰੰਗ, ਇਹ ਸਾਰੇ C R D ਵਾਲਾ ਇਹਨੂੰ ਕਰਤਾ, ਠੀਕ ਹੈ ਜੀ। ਤੇ ਇੰਜਣ ਉਂਜਣ ਦਾ ਰੰਗ ਵੀ ਚੇਂਜ ਹੈ। ਤੇ ਇਹ ਟਰੈਕਟਰ ਦੀ ਅੱਜ ਹੈ ਡਿਲੀਵਰੀ ਤੇ ਤੁਹਾਨੂੰ ਦੱਸਦੇ ਆ ਇਹਦੇ ਕੀ ਕੀ ਫੀਚਰ ਹੈ। ਧਵਾ ਧਵੂ ਕੇ ਹਾਰ ਹੁਰ ਪਾਤੇ, ਵੇਟ ਵੂਟ ਅਸੈਸਰੀ ਅਲੱਗ ਤੋਂ ਲਵਾਈ ਹੈ ਵੀਰ ਉਹਨਾਂ ਨੇ ਤੇ ਪਿੱਛੇ ਹੁੱਡ ਦਾ ਨਾ ਅਲੱਗ ਤੋਂ ਲਵਾਈ ਹੈ। ਜਿਹੜਾ ਇਹ ਟਰੈਕਟਰ ਹੈ ਇਹ ਲਾਲ ਰੰਗ ਦੀ ਬਜਾਏ ਹੁਣ ਚੈਰੀ ਕਲਰ ਦੇ ਵਿੱਚ ਮਿਲੂਗਾ। ਆਪਾਂ ਟਾਇਰਾਂ ਦੀ ਗੱਲ ਕਰੀਏ ਨੌ ਪੰਜ ਚੌਵੀ ਸੋਲਾਂ ਨੂੰ ਅਠਾਈ। ਸੋ ਬਾਕੀ ਆਪਾਂ ਸਿਸਟਮ ਤੁਹਾਨੂੰ ਸਾਰੇ ਸਮਝਾਉਣੇ ਆ, ਇੱਕ ਵਾਰ ਮੜ ਜਾ ਕਰ ਲਈਏ ਇਹਦੇ ਪੇਪਰ ਵਰਕ 'ਚ ਸਾਰੇ, ਠੀਕ ਹੈ ਜੀ। ਲਓ ਜੀ ਅੰਕਲ ਉਹਨਾਂ ਕੋਲੇ ਪਹਿਲੀ ਵਾਰ ਚੱਲੇ ਜੀ ਮਹਿੰਦਰਾ, ਮਹਿੰਦਰਾ ਪਹਿਲੀ ਵਾਰ।
ਹਾਂਜੀ ਹਾਂ, ਪਹਿਲੀ ਵਾਰ।
ਪਹਿਲਾਂ ਤਾਂ ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ, ਨਵਾਂ ਟਰੈਕਟਰ ਨਵੇਂ ਰੰਗ 'ਚ ਲੈ ਚੱਲੇ ਤੁਸੀਂ ਹੈ ਲੈ ਕੇ ਵੀ ਪਹਿਲਾਂ ਹਨਾ, ਪਹਿਲੇ ਹੀ ਟਰੈਕਟਰ ਆ ਲਿਆ ਜਿਹੜਾ ਆਹ ਰੰਗ ਦੇ ਵਿੱਚ ਆਇਆ। ਰੰਗ ਰੋਗਨ ਦਾ ਦੇਖੋ ਸੁਨੱਖਾ ਬੜਾ ਨਾ ਟਰੈਕਟਰ। ਹਾਂ, ਐਨ ਪੂਰੇ ਤਾਰੇ ਵੀ ਸਪਾਰਕਲ 'ਚ ਦੇਖ ਲਓ ਪੂਰੇ ਚਮਕਦੇ ਆ। ਅਸੀਂ ਗੱਲਾਂ ਕਰਦੇ ਤੇ ਵੀ ਛੇ ਸੌ ਪਚਵੰਜਾ C R D ਦੀ ਲੁੱਕ ਦੇ ਰਿਹਾ ਟਰੈਕਟਰ ਪੂਰਾ ਹਨਾ। ਹਾਂ, ਪਿੱਛੋਂ ਭੁਲੇਖਾ ਪੂਰਾ ਪੈਂਦਾ ਵੀ ਟਰੈਕਟਰ ਪੈਂਹਠ ਪਾਵਰ ਤੇ ਜਾ ਰਿਹਾ, ਕਿ ਟਾਇਰ ਸਾਈਜ਼ ਤਾਂ ਸੇਮ ਹੀ ਹੈ, ਉੱਪਰੋਂ ਅਸੈਸਰੀ ਸੁਸਰੀ ਪੂਰੀ ਲੱਗੀ। ਤੁਹਾਨੂੰ ਕਿਵੇਂ ਲੱਗਿਆ ਜੀ ਰੇਟ ਰੂਟ ਸੰਬੰਧੀ ਵੀ ਠੀਕ ਹੈ ਵੀ ਇੰਨੇ
ਠੀਕ ਆ ਜੀ, ਵਧੀਆ। ਆਹੀ ਰੇਟ ਕਰਾਉਣੇ ਵਾਲਾ ਤਾਂ।
ਹੁਣ ਤਾਂ ਵੀਰ ਉਹਨੂੰ ਤੇ ਚਲਾਉਣੀ ਹੈ ਹੈਨਾ।
ਨਾ ਠੀਕ ਆ, ਵਧੀਆ ਰੇਟ ਤਾਂ ਠੀਕ ਆ।
ਜੇ ਆਪਾਂ ਉਹ ਕੰਪੈਰੀਜ਼ਨ ਵੀ ਕਰੀਏ ਆਪਾਂ ਹੋਰ ਕੰਪਨੀ ਨਾਲ, ਰੇਟ ਰੂਟ ਵਜੋਂ ਵੀ ਬਹੁਤ ਜਾਇਜ਼ ਹੈ।
ਸਭ ਤੋਂ ਘੱਟ ਰੇਟ ਇਹਨਾਂ ਦਾ, ਮਹਿੰਦਰਾ ਦਾ ਸਭ ਤੋਂ ਘੱਟ ਰੇਟ।
ਆਰ ਨਾਲੇ ਸਪੀਡਾਂ ਦੇਖ ਲਓ ਕਿੰਨੀਆਂ, ਨਾਲੇ ਹੋਰ ਆ ਗੇਅਰ ਸਪੀਡਾਂ, ਸ਼ਟਲ ਆ ਗਿਆ,
ਹਾਂ, ਗੇਅਰ ਸਪੀਡ ਵੀ ਹੈਗੀ, ਸ਼ਟਲ ਵੀ ਆ, ਸਾਰੇ ਗੁਣੇ ਆ, ਸਭ ਕੁਝ
ਸ਼ਟਲ ਵੀ ਆ ਗਿਆ, ਮਾਰਕੀਟ ਵੀ, ਮਾਰਕੀਟ ਪੱਖੋਂ ਵੀ ਕਿਸੇ ਪਾਸੇ ਨੂੰ।
ਮਾਰਕੀਟ ਪੱਖੋਂ ਵੀ ਵਧੀਆ ਜੀ।
ਹਾਂ ਬਿਲਕੁਲ ਬਿਲਕੁਲ,
ਹਾਂਜੀ ਹਾਂ, ਬਾਕੀ ਜਿਵੇਂ ਮਰਜ਼ੀ ਦਾ ਕੰਮ ਕਰੀ ਜਾਓ, ਜਿਹੜਾ ਮਰਜ਼ੀ ਕੰਮ ਕਰੀ ਜਾਓ, ਕੋਈ ਹੁਣ ਹਾਂ ਜਾਇਜ਼ ਹੀ ਆ, ਸਾਰੇ ਟਰੈਕਟਰ ਨਾਲੋਂ ਘੱਟੇ ਆ ਤੇਲ ਦਾ।
ਜਿਵੇਂ ਮਰਜ਼ੀ ਕਰੀਓ। ਹੁਣ ਤੁਸੀਂ ਤਾਂ ਚਲਾਉਣੀ ਹੈ, ਤੇਲ ਖਰਚਾ ਕਿਵੇਂ ਲੱਗਦਾ ਤੁਹਾਨੂੰ? ਘੱਟਿਆ ਨਾ ਮਹਿੰਦਰਾ ਦਾ ਪਹਿਲਾਂ ਤੋਂ ਹੈ।
ਮਹਿੰਦਰਾ ਤਾਂ ਪਹਿਲਾਂ ਹੀ ਤੇਲ ਘੱਟ ਖਾਂਦੀ ਆ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਤੇ ਟਰੈਕਟਰ ਦੇ ਵਿੱਚ ਕੁਝ ਕੁ ਫੀਚਰਾਂ ਦੀ ਜਿਹੜੀ ਚੇਂਜ ਹੈ ਹਲੇ ਆਈ ਵੀ ਹੈ ਤੇ ਅਪਡੇਟ ਹਲੇ ਹੋਰ ਆਉਣੀ ਵੀ ਹੈ। ਹੁੱਕ, ਡਰਾਈਵਰ, ਟੌਪਲਿੰਗ, ਇਹ ਤਿੰਨ ਚੀਜ਼ਾਂ ਹਨਾ ਐਡ ਉਹਨਾਂ ਨਾਲ। ਹੁੱਕ ਇਹਦੀ ਨਟਾਂ ਵਾਲੀ ਹੈ ਤੇ ਜਿਹੜੀ ਡਬਲ ਸੈਂਸਿੰਗ ਆ ਗਈ ਮਹਾ ਲਿਫਟ ਦੇ ਵਿੱਚ ਹਨਾ ਜੀ। ਸੋ ਆ ਇਹਦੀ ਸਾਰੀ ਟੈਂਪਲੇਟ ਦਿੱਤੀ ਵੀ ਹੈ। ਬਿਆਲੀ ਪੁਆਇੰਟ ਪੰਜ ਹਾਰਸ ਪਾਵਰ ਇਹਦੀ ਪੀ ਟੀ ਓ ਐਚ ਪੀ ਹੈ ਤੇ ਬਾਕੀ ਇਹਦਾ ਮੈਨੂਫੈਕਚਰਿੰਗ ਤਾਂ ਪੱਚੀ ਦੇ ਮਾਰਕਿਆਂ 'ਚ ਹੈ। ਇਹਦੇ ਆ ਜਿਹੜੀ ਕਿਲੋਵਾਟ ਦੂਜੀ ਇਹਦੀ ਐਸ ਐਫ ਸੀ ਆ ਜਾਂਦੀ ਹੈ ਦੋ ਸੌ ਸਤਾਹਠ ਇੱਕ ਸੌ ਨੜਿੰਨਵੇਂ। ਹੁਣ ਮੇਰੀ ਨੌਲੇਜ ਨਹੀਂ ਵੀ ਕੀ ਚੀਜ਼ਾਂ ਹੁੰਦੀਆਂ ਨੇ, ਇਹ ਆਪਣਾ ਭਾਈ ਤੁਸੀਂ ਜਾਣਕਾਰੀ ਇਹਦੀ ਹਨਾ ਰੱਖਿਓ। ਤੇ ਰੰਗ ਰੋਗਨ ਦਾ ਪੂਰਾ ਸੁਨੱਖਾ ਟਰੈਕਟਰ ਹੈ, ਐਨ ਪੂਰਾ ਨਜ਼ਾਰਾ ਆ ਰਿਹਾ, ਪੂਰੀ ਫੀਲਿੰਗਸ ਵਾਲੀ ਬੜੇ ਟਰੈਕਟਰਾਂ ਵਾਲੀ ਆਉਂਦੀ ਹੈ, ਸਹੂਲਤਾਂ ਸਾਰੀਆਂ ਉਹੀ ਨੇ, ਬਸ ਸਾਦਾ ਇੰਜਣ ਹੈ। ਕਈ ਵੀਰ ਮੱਥਾ ਠਣਕੀ ਜਾਂਦੇ ਨੇ ਜਿਨ੍ਹਾਂ ਦਾ ਉਹ ਕਹਿ ਦਿੰਦੇ ਨੇ ਵੀ ਸੀ ਆਰ ਡੀ ਮੈਂ ਨਹੀਂ ਲੈਣਾ, ਸੀ ਆਰ ਡੀ ਨਹੀਂ ਲੈਣਾ, ਤਾਂ ਉਹਨਾਂ ਵਾਸਤੇ ਛੇ ਸੌ ਪਚਵੰਜਾ ਨਾਲੋਂ ਆਹ ਚੀਜ਼ ਵੀ ਪੂਰੀ ਬੈਸਟ ਹੈ। ਟਾਇਰ ਸਾਈਜ਼ ਸੇਮ ਹੈ, ਸ਼ਟਲ ਸ਼ਿਫਟ ਆ ਗਿਆ, ਸਾਰੇ ਫੀਚਰ ਤੇ ਟੂ ਜ਼ੈਡ ਸਾਰੇ ਉਹੀ ਹੈ, ਬਸ ਥੋੜਾ ਜਿਹਾ ਪਾਵਰ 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 ਦੇ ਵਿੱਚ ਫਰਕ ਹੈ। ਜੇ ਤੁਸੀਂ ਕਹੋ ਵੀ ਇਹ ਤੂੜੀ ਵਾਲੀ ਮਸ਼ੀਨ ਦਾ ਬਟੇ ਖਿਲਾ ਦੂਗਾ ਟਰੈਕਟਰ, ਇਹ ਐਡਾ ਕਿ ਚੀੜਾ ਟਰੈਕਟਰ ਹੈ ਵੀ ਹਨਾ। ਇਹਦੇ ਚ ਆਪਸ਼ਨ ਆਪਾਂ ਨੂੰ ਆਪਾਂ ਟਰਬੋ ਵੀ ਲਵਾ ਸਕਦੇ ਹਾਂ, ਆਪਾਂ ਕੰਪਨੀ ਲੈਵਲ ਦੀ ਇਹਨੂੰ ਟਰਬੋ ਲਵਾ ਸਕਦੇ ਹਾਂ ਆਪਾਂ ਇਹਨੂੰ। ਲਓ ਜੀ, ਮੁਬਾਰਕਾਂ ਜੀ ਤੁਹਾਨੂੰ, ਬਹੁਤ ਬਹੁਤ ਵਾਧਾ ਕਰੇ ਜੀ, ਸ਼ੁਕਰੀਆ ਜੀ। ਲਿਆ ਬਈ ਲਿਆ, ਚਾਬੀ ਲਿਆ, ਕਿੱਥੇ ਆ?
ਆ ਨਹੀਂ ਆਹ।
ਲੈ ਗੱਲ ਹੀ ਨਹੀਂ ਕਰਦਾ, ਬਿੰਦ ਰੱਖੀ ਬਣਿਆ ਪਿਆ। ਚਾਬੀ ਲਿਆ ਕਿੱਥੇ ਪਹਿਲਾਂ ਤਾਂ?
ਮੈਨੂੰ ਕੀ ਪਤਾ।
ਪਹਿਲਾਂ ਟਰੈਕਟਰ ਦੀ ਪਾਰਟੀ ਦੱਸ ਬੰਦੇ ਮੈਂ ਕਿੱਥੇ ਕਰਨੀ ਅੱਜ। ਇਹ ਘੈਂਟ ਪਤਾ ਬਈ, ਅੱਜ ਕਣਤਾ ਲਿਆ ਅੱਜ ਹਨਾ ਇਹ ਬੰਦਾ ਹੈ ਮੈਂ ਦਵਿੰਦਰ ਮੈਂ ਕਣਤਾ ਲਿਆ ਬੰਦਾ ਅੱਜ ਆਪਾਂ ਨੇ
ਤਾਂ ਯਾਰ ਇਹ ਤਾਂ ਰਾਤ ਵੀ ਪੈਣ ਨੂੰ ਫਿਰਦਾ ਤਾ, ਰਾਤ ਮੈਂ ਉੱਪਰੇ ਪਈ
ਵੀ ਉੱਪਰੇ ਪੈ ਜਾਣਾ ਵੀ ਚੌਕ ਕਿੰਨਾ ਹਨਾ ਟਰੈਕਟਰ ਦਾ। ਹਾਂ ਹਾਂ ਬਿਲਕੁਲ ਬਿਲਕੁਲ। ਤੇ ਬਾਕੀ ਸਾਡੇ ਨਾਲ ਏਜੰਸੀ ਓਨਰ ਅੰਕਲ, ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ।
ਅੱਛਾ ਪਹਿਲਾਂ ਐਂ ਦੱਸੋ, ਟਰੈਕਟਰ ਨਵਾਂ ਜਿਹੜਾ ਲਾਂਚ ਹੋਇਆ, ਪਹਿਲਾਂ ਮੁਬਾਰਕਾਂ ਜੀ ਤੁਹਾਨੂੰ ਇਹਦੀਆਂ।
ਐਨ ਵਧੀਆ। ਆ ਜਾਓ ਫਿਰ।
ਤੇ ਕੀਮਤਾਂ 'ਚ ਕੁਝ ਪਿਆ ਫਰਕ ਅੱਗੇ?
ਆਹ ਉਹਦਾ ਥੋੜਾ ਜਿਹਾ ਫਰਕ, ਥੋੜ੍ਹੀ ਜਿਹਾ।
ਥੋੜੀ ਜਿਹੀ ਅੱਪ ਹੋ ਗਈਆਂ। ਤੁਹਾਨੂੰ ਕਿਵੇਂ ਲੱਗਦਾ ਅਪ੍ਰੈਲ ਮਹੀਨਾ ਹੁਣ ਚੱਲ ਰਿਹਾ ਵੀ ਅੱਗੇ ਅੱਗੇ ਕੀਮਤਾਂ ਵਧਣਗੀਆਂ ਜਾਂ ਕੁਛ ਕੁ?
ਨਹੀਂ ਬਦਲਣਗੇ ਉਹ ਹੁਣ ਕੰਪਨੀ ਤੋਂ ਚੱਲ ਰਿਹਾ ਵੀ ਗਿਆਰਾਂ ਬਾਰਾਂ ਤਰੀਕ ਦੇ ਕਰੀਬ ਆਪਣਾ ਪੰਦਰਾਂ ਤੋਂ ਲਗਭਗ ਵਧਣ ਦੀ ਸੰਭਾਵਨਾ ਹੈ।
ਹਾਂਜੀ, ਪੰਦਰਾਂ ਤਰੀਕ ਤੋਂ ਬਾਅਦ।
ਨਹੀਂ ਨਹੀਂ, ਗਿਆਰਾਂ ਬਾਰਾਂ ਤੋਂ ਬਾਅਦ ਪੰਦਰਾਂ ਹਜ਼ਾਰ,
ਅੱਛਾ, ਗਿਆਰਾਂ ਬਾਰਾਂ ਤੋਂ ਬਾਅਦ ਪੰਦਰਾਂ ਹਜ਼ਾਰ।
ਪੰਦਰਾਂ ਹਜ਼ਾਰ ਦੇ ਕਰੀਬ, ਪੰਦਰਾਂ ਤੋਂ ਅਠਾਰਾਂ
ਜੇ ਪੰਦਰਾਂ ਹਜ਼ਾਰ ਵਧੂਗਾ ਵੀ ਪਲੱਸ ਫਿਰ ਇਹਦੇ ਵਿੱਚ ਫੀਚਰ ਵੀ ਕੁਛ ਐਡ ਆਨ ਹੋਣਗੇ?
ਉਹ ਲੱਗੇ, ਉਹ ਤਾਂ ਲੱਗੇ, ਉਹ ਨਹੀਂ ਹੈਗਾ, ਨਹੀਂ ਉਹਦਾ ਨਹੀਂ ਹੈਗਾ।
ਹਾਂ, ਉਹਦਾ ਹਲੇ ਕੁਛ ਵੀ ਕਨਫਰਮ ਨਹੀਂ।
ਇਹ ਤਾਂ ਸਾਰੇ ਮਾਡਲ ਵਾਈਜ਼ ਹੀ ਵਧਣਗੇ।
ਠੀਕ ਹੈ ਠੀਕ ਹੈ। ਇਹ ਹੁਣ ਰੰਗ ਚ ਏਸੀ ਚ ਹੀ ਆਊਗਾ ਜਾਂ ਦੂਜੇ ਚ ਵੀ ਮਿਲ ਜੂਗਾ?
ਇਸ ਤੇ ਆਊਗਾ ਉਹ ਦੂਜਾ ਤਾਂ ਆਪਸ਼ਨਲ ਹੋ ਗਿਆ ਹੁਣ,
ਹੁਣ ਆਪਸ਼ਨਲ ਹੋ ਗਿਆ, ਠੀਕ ਹੈ। ਉਹਦੇ ਨਾਲ ਤੇ ਉਹ ਸ਼ਟਲ ਗੇਅਰ ਸਪੀਡਾਂ ਸੇਮ ਹੈ, ਇੰਜਣ ਚ ਵੀ ਤੁਹਾਡੇ ਹਿਸਾਬ ਨਾਲ ਹੋਊ ਕੁਛ
ਉਹ ਸਾਰਾ ਸਹੀ ਹੈ।
ਸੇਮ ਹੈ, ਸੇਮ ਇੰਜਨ ਸੇਮ ਹੈ।
ਇੰਜਨ ਨਾਲ ਥੋੜਾ ਜਿਹਾ ਹੈਗਾ ਫਰਕ,
ਥੋੜਾ ਬਹੁਤਾ ਹੋ ਸਕਦਾ ਹਨਾ,
ਬਸ ਉਹ ਵੈਸੇ ਤਾਂ ਸੇਮ ਹੀ ਕਹਿ ਰਹੇ ਆ, ਸਾਰੇ ਸੇਮ ਹੀ ਹੈ।
ਇਹ ਨਹੀਂ ਹੈਗਾ।
ਸੇਮ ਹੀ ਹੈ। ਠੀਕ ਹੈ ਠੀਕ ਹੈ ਠੀਕ ਹੈ ਠੀਕ।
ਹਾਂ, ਕਿਉਂਕਿ ਪਾਵਰ ਵੀ ਉਨੀ ਹੈ, ਲਿਫਟ ਦੀ ਕਪੈਸਿਟੀ ਵੀ ਉਨੀ ਹੈ, ਸਤਾਈ ਕੁਆਂਟਲ ਦੀ ਜੋ ਹੈਗੀ ਆ, ਉਹ ਵੀ ਉਨੀ ਹੈ।
ਹਾਂ, ਲਿਫਟ ਕਪੈਸਿਟੀ। ਅੱਛਾ ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਗੇਅਰਿੰਗ
ਆਵਾਜ਼
ਪੰਜਾਹ ਹਾਰਸ ਪਾਵਰ ਦੀ ਕੈਟਾਗਰੀ ਹੈ,
ਕੈਟਾਗਰੀ ਪੰਜਾਹ ਦੀ, ਉਹ ਸਤਵੰਜਾ ਐਚ ਪੀ ਦੀ ਪਾਵਰ ਦਿਖਾ ਰਿਹਾ ਇਹ।
ਮਤਲਬ ਜਿਹੜੀ ਆਪਾਂ ਪੰਜਾਹ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਨਾ ਇਹਨੂੰ ਪੰਜਾਹ, ਹਾਂ ਕਾਪੀ ਚ ਪੰਜਾਹ ਆ ਗਏ।
ਹਾਂ, ਪੰਜਾਹ ਚ ਕਾਪੀ ਚ ਪੰਜਾਹ ਹੁੰਦਾ ਇਹ।
ਹੁਣ ਜਿਹੜੀ ਆਪਣੇ ਕੋਲ ਮਹਿੰਦਰਾ ਚ ਜੇ ਆਪਾਂ ਦੇਖੀਏ, ਹੁਣ ਇਹ ਤਾਂ ਯੂਵੋ ਆ ਗਿਆ, ਮਰ ਜਾ ਜਾਓ ਇੱਧਰ ਨੂੰ।
ਹਾਂ, ਉਹ ਸਤਵੰਜਾ।
ਇਹਦੇ ਵਿੱਚ ਆਪਣੇ ਕੋਲੇ ਪੰਜਾਹ ਪਾਵਰ ਦੇ ਵਿੱਚ ਕਿੰਨੇ ਤਰ੍ਹਾਂ ਦੇ ਮਾਡਲ ਹੈ? ਇਹ ਤਾਂ ਨੋਵੋ ਆ ਗਿਆ, ਅਲਟਰਾ ਚ ਵੀ ਹੈਗਾ ਪੰਜਾਹ ਪਾਵਰ?
ਹਾਂਜੀ, ਅਲਟਰਾ 'ਚ ਵੀ ਪੰਜਾਹ ਹੁੰਦਾ, ਪੰਜ ਸੌ ਪਚਵੰਜਾ ਟਰੈਕਟਰ
ਅੱਛਾ, ਇੱਕ ਜੂਬੋ ਜੂਬੋ ਜਿਹਾ ਕਹਿੰਦੇ ਆ ਉਹਦੇ ਚ,
ਉਹ ਪੰਜ ਸੌ ਪਚਾਸੀ ਹੋ ਗਿਆ, ਉਹ ਵੀ ਪੰਜਾਹ ਐਚ ਪੀ ਚ ਆਉਂਦਾ।
ਅਲਟਰਾ ਛੇ ਸੌ ਪੰਜ ਵੀ ਆਉਂਦਾ,
ਉਹ ਪੰਜਾਹ ਹੋ ਗਿਆ।
ਹਾਂ, ਅਲਟਰਾ ਛੇ ਸੌ ਪੰਜ ਵੀ ਆਉਂਦਾ ਆਪਣਾ, ਜਿਹੜਾ ਸੀ ਆਰ ਡੀ ਆਉਂਦਾ ਇੱਕ।
ਅੱਛਾ, ਉਹ ਪੰਜਾਹ ਚ ਇੱਕ ਬੜਾ
ਪੰਜਾਹ ਪੰਜਾਹ ਨਹੀਂ ਨਹੀਂ, ਆਪਣਾ ਜਿਹੜਾ ਅਲਟਰਾ ਛੇ ਸੌ ਪੰਜ ਆ ਉਹ ਪੰਜਾਹ ਪਾਵਰ ਦਾ, ਜਿਹੜਾ
ਨਹੀਂ, ਉਹ ਉਹ ਸੱਠ ਹੀ ਆਉਂਦਾ, ਉਹ ਪੰਜਾਹ ਚ ਆਉਂਦਾ।
ਪੰਜਾਹ ਚ ਆਉਂਦਾ ਹੈ।
ਸੀ ਆਰ ਡੀ ਵਾਲਾ ਉਹ ਆਪਣਾ ਵੱਡਾ
ਅਲਟਰਾ ਸੀਰੀਜ਼ ਉਹ ਵੀ ਸੀ ਆਰ ਡੀ ਚ ਆਉਂਦੀ ਹੈ?
ਸੀ ਸੀ ਆਰ ਡੀ ਵੀ ਆਉਂਦਾ, ਦੂਜਾ ਵੀ ਆਉਂਦਾ ਰੈਗੂਲਰ ਦੋਨੋਂ।
ਅੱਛਾ, ਦੂਜਾ ਵੀ ਆਉਂਦਾ, ਦੂਜਾ ਵੀ। ਜਾਣੀ ਜੇ ਬੰਦੇ ਨੂੰ ਪੰਜਾਹ ਪਾਵਰ ਦਾ ਟਰੈਕਟਰ ਲੈਣਾ ਤਾਂ ਉਹਦੇ ਕੋਲੇ ਤਿੰਨ ਚਾਰ ਆਪਸ਼ਨਾਂ ਹੈਗੀਆਂ, ਹੈਨਾ। ਇੱਕ ਤਾਂ ਹੋ ਗਿਆ, ਇੱਕ ਉਹ ਜੂਬੋ ਖੜਾ ਹੈ ਨਾ ਜੀ ਪੰਜ ਸੌ ਪਚਾਸੀ।
ਇੱਕ ਪੰਜ ਸੌ ਪਚਵੰਜਾ ਹੋ ਗਿਆ।
ਜੋਬੋ ਹੋ ਗਿਆ, ਪੀ ਐਸ ਹੋ ਗਿਆ, ਪੰਜ ਸੌ ਪਚਾਸੀ ਹੋ ਗਿਆ ਐਕਸ ਪੀ ਕਰਕੇ, ਬਾਕੀ ਦਾ ਜੋ ਆਪਣਾ ਹੋ ਗਿਆ।
ਠੀਕ ਹੈ ਜੀ। ਜਿਹੜਾ ਜਿਹੜਾ ਇਹ ਹੈ, ਇਹ ਟਰੈਕਟਰ ਉਹ ਆ ਗਿਆ ਨੋਵੋ, ਇਹ ਜੂਬੋ ਨਾਲੋਂ ਮਹਿੰਗਾ ਇਹ ਇਹ
ਐਕਸਲ ਵੀ ਆਉਂਦਾ। ਕਿਹੜਾ ਜੀ?
ਜੋਬੋ ਨਾਲ ਮਹਿੰਗਾ, ਉਹਦੇ ਨਾਲ ਲੱਖ ਸਵਾ ਲੱਖ ਰੁਪਏ ਦਾ ਫਰਕ
ਇਹ ਜੂਬੋ ਨਾਲੋਂ। ਅੱਛਾ ਜੀ, ਫਿਰ ਉਹ ਜਿਹੀ ਟਾਇਰ ਵੱਡੇ ਆ ਜਾਂਦੇ ਹਨਾ।
ਆ। ਉਹਦਾ ਸਾਰਾ ਚੀਜ਼, ਇਹਦੀ ਲਿਫਟ ਕਪੈਸਿਟੀ ਆ ਉਹ ਵੱਧ ਹੈ, ਉਹਦੀ ਵੀਹ ਵੀਹ ਕੁਇੰਟਲ ਦੀ ਹੈ, ਇਹਦੀ ਆਪਣਾ
ਹੂੰ
ਉਹਦੀ ਸਤਾਈ ਦੀ ਹੈ।
ਸਤਾਈ ਕੇ ਜੀ ਦੀ।
ਸਤਾਈ ਦੀਆਂ ਉਹ ਰੋਡ ਸਪੀਡਾਂ ਸੇਮ ਹੀ ਹੈ, ਉਹ ਵੀ ਤਿੰਨ ਸਪੀਡ ਆ ਗਿਆ ਹਨਾ।
ਰੋਡ ਸਪੀਡ ਉਹ ਵੀ ਠੀਕ ਹੈ, ਹਾਈ ਲੋ ਲੈਣੀ ਆ ਉਹਦੇ ਵਿੱਚ।
ਤਿੰਨ ਸਪੀਡ 'ਚ ਦੋ ਆ ਗਏ ਸਮਝ ਲਓ, ਇੱਕ ਨੋਵੋ ਆ ਗਿਆ, ਇੱਕ ਜੂਬੋ ਆ ਗਿਆ।
ਦੋ ਦੋਨੋਂ
ਠੀਕ ਹੈ ਠੀਕ ਹੈ। ਆਜੋ ਫਿਰ ਫੜਾਈਏ ਚਾਬੀਆਂ, ਕੀ ਹੈਂਡਓਵਰ ਕਰੀਏ ਆਪਾਂ ਫਿਰ। ਆਜੋ
ਆਓ ਜੀ, ਆ ਲੈ
ਆ ਜਾਓ ਤੁਸੀਂ ਤਾਂ ਉਰੇ ਆ
ਚੰਨੀ ਸੇਠ ਆ ਮੜ ਜਾ ਉਹਦੇ ਨੂੰ,
ਜਾਓ, ਆ ਜਾਓ।
ਚੰਨੀ ਆ ਉਹਦੇ ਨੂੰ। ਉਹ ਚਾਬੀ ਤਾਂ ਮੈਂ ਫੜਦੀ ਖੜ ਜਾ।
ਆ ਜਾ, ਆ ਜਾ।
ਠੀਕ,
ਉਹ ਚਾਬੀ ਕਿੱਥੇ ਲੱਗੂਗੀ ਐਡੀ ਬੜੀ?
ਅੱਜ ਤਾਂ ਚਾਬੀ ਦਾ ਰੌਲਾ ਪੈ ਰਿਹਾ ਸਾਡਾ ਸਵੇਰ ਦਾ। ਫੜ ਰਹੀ ਹੈ
ਬਣ ਰਹੀ ਹੈ।
ਲਓ ਜੀ, ਚਾਬੀ ਤਾਂ ਆਹ ਲੱਗਣੀ ਹੈ। ਹੋਰ
ਫੋਟੋ ਕਿੱਥੇ ਖਿਚਾਉਣੀ ਹੈ?
ਬਸ ਮੈਨੂੰ ਇੱਕ ਗੇੜਾ ਲੈ ਲੈਣ ਦੇ ਤੂੰ ਕਹਿੰਦਾ,
ਅ ਦਿਲਪ੍ਰੀਤ, ਫੋਟੋ ਕਿੱਥੋਂ ਖਿਚਾਉਣੀ ਇਹਦੀ?
ਬਾਅਦ ਫੋਟੋ ਕਰ ਲੈਣੀ ਮੈਂ ਆਪੇ ਤੋਂ, ਵੀਡੀਓ ਬਣ ਰਹੀ ਹੈ।
ਹਾਂ, ਵੀਡੀਓ ਤਾਂ ਬਣਦੀ ਹੈ। ਪਰਾਂ ਰਖਾ ਦੇ ਚਾਬੀ। ਆ ਲੈ।
ਹੂੰ ਲੈ ਵੀ ਬੁਲਬੁਲੇ ਮੋੜ ਜੀ ਸਾਡੇ ਫਿਰ ਹੈ ਬੁਲਬੁਲ।
ਪਰ ਘਰ ਆ ਜਾਓ।
ਕਿਹੜੀ ਕਲਾਸ ਹੋ ਗਿਆ? ਫਿਫਥ ਕਲਾਸ ਹੋ ਗਿਆ। ਅੱਜ ਕਾਣ ਤੇ ਵਾ ਲੱਗਦਾ, ਅੱਜ ਲੇਟ ਹੋ ਗਿਆ ਯਾਰ ਅਸਲ 'ਚ ਹਨਾ।
ਨਹੀਂ, ਅੱਖਾਂ ਪਰ ਧੁੱਪ ਪੈ ਰਹੀ ਆ।
ਅੱਛਾ ਧੁੱਪ ਪੈ ਰਹੀ ਆ। ਫਿਰ ਹੁਣ ਕਿਸੇ ਦਿਨ ਚਲਾ ਕੇ ਦਿਖਾਈਏ ਟਰੈਕਟਰ ਫਿਰ ਆਪਾਂ ਤੁਹਾਡਾ?
ਮੈਂ ਹੁਣੀ ਚਲਾ ਲੂੰਗਾ।
ਨਹੀਂ ਨਹੀਂ ਉਰੇ ਨਹੀਂ, ਖੇਤਾਂ 'ਚ ਚਲਾ ਕੇ ਦਿਖਾਈਏ ਆਪਾਂ ਕਿਸੇ ਦਿਨ।
ਅੰਦਰ ਵੀ ਮੈਂ ਰੋਜ਼ ਕਰਦਾ।
ਓਕੇ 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 ਓਕੇ। ਇਹਨੂੰ ਮੁੰਡੇ ਨੂੰ ਬਿਠਾਓ, ਬੈਠ ਬਈ ਜਵਾਨਾ।
ਚਾਬੀ ਉੜ ਉੜ ਚੱਲ, ਉੜ ਚੱਲ, ਉੜ ਚੱਲ।
ਇਹ ਤਾਂ ਬਾਈ ਬੜਾ ਰੌਲਾ ਪਾਉਂਦੇ। ਚਲੋ ਇਹ ਨਾ ਹੁੰਦਾ ਟਰੈਕਟਰ ਦਾ। ਬੈਠੋ ਵੀਰੇ ਬੈਠੋ।
ਚਾਬੀ ਆ।
ਗੇਅਰ ਕੱਢ ਗੇਅਰ।